भारत माता की। भारत माता की। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਜਵਾਨ, ਜੈ ਜਵਾਨ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਜੈ ਜਵਾਨ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਭਾਰਤ ਮਾਤਾ ਕੀ, ਵੰਦੇ ਮਾਤਰਮ।
ਹਾਂਜੀ ਮਹਾਰਾਜ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਦੇ ਆਜ਼ਾਦੀ ਦਿਵਸ ਦੇ ਮੌਕੇ ਤੇ ਪੂਰੇ ਵਿਸ਼ਵ ਦੇ ਲੋਕਾਂ ਨੂੰ ਲੱਖ ਲੱਖ ਵਧਾਈ ਹੋਵੇ, ਕਿਉਂਕਿ ਅੱਜ ਦਾ ਜਿਹੜਾ ਦਿਨ ਹੈ, ਜਿਸ ਦੇ ਵਿੱਚ ਖਾਸ ਅਹਿਮ ਯੋਗਦਾਨ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਅਤੇ ਪੰਜਾਬ ਦਾ ਰਿਹਾ ਹੈ, ਕਿਉਂਕਿ ਪੰਜਾਬ ਦੇ ਹੀ ਜਿਹੜੇ ਸ਼ਹੀਦ ਭਗਤ ਸਿੰਘ, ਜੋ ਕਿ ਪੰਜਾਬ ਦੀ ਧਰਤੀ ਤੇ ਜੰਮੇ ਸਨ ਅਤੇ ਉਹਨਾਂ ਮਹਾਂਪੁਰਸ਼ਾਂ ਦੀ ਬਦੌਲਤ ਹੀ ਅੱਜ ਅਸੀਂ ਇਹ ਜਿਹੜੇ ਵੱਡੇ ਵੱਡੇ ਦਿਹਾੜੇ ਜਿਹੜੇ ਮਨਾ ਰਹੇ ਹਾਂ। ਅੱਜ ਦੇ ਇਸ ਦਿਹਾੜੇ ਤੇ ਸਮੁੱਚੀ ਮਾਨਵਤਾ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ ਵਾਲਮੀਕੀ ਸਮਾਜ ਵੱਲੋਂ ਲੱਖ ਲੱਖ ਵਧਾਈ ਹੋਵੇ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਸਾਡੇ ਨਾਰਥ ਹਲਕੇ ਦੇ ਪ੍ਰਧਾਨ ਬਿੱਟੂ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ, ਜਿਹੜਾ ਭਗਵਾਨ ਵਾਲਮੀਕੀ ਅੱਜ ਸਮਾਜ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਰੱਖਿਆ ਗਿਆ ਸੀ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜਾ ਸਾਨੂੰ ਬੁਲਾਇਆ ਗਿਆ ਸੀ। ਅਸੀਂ ਅੱਜ ਦੇ ਇਸ ਮੌਕੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ।
ਬਾਬਾ ਜੀ, ਆਜ਼ਾਦੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਜ਼ਾਦੀ ਦਿਹਾੜੇ ਦੇ ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਉਹਨਾਂ ਦੇ ਰੋਲ ਮਾਡਲ ਬਣਨਾ ਚਾਹੀਦਾ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਸਿੰਘ ਦੇ ਰੋਲ ਮਾਡਲ ਬਣਨਾ ਚਾਹੀਦਾ, ਨਾ ਕਿ ਕਿਸੇ ਗੈਂਗਸਟਰ ਦੇ ਰੋਲ ਮਾਡਲ ਬਣਨਾ ਚਾਹੀਦਾ, ਜਿਨ੍ਹਾਂ ਨੇ ਪੂਰੀ ਜਵਾਨੀ ਜਿਹੜੀ ਆਪਣੀ ਆ ਦੇਸ਼ ਦੇ ਨਾਮ ਕਰ ਦਿੱਤੀ ਅਤੇ ਹੱਸਦੇ ਹੋਏ ਜਿਹੜੇ ਫਾਂਸੀ ਦੇ ਜਿਹੜੇ ਤਖਤਿਆਂ ਤੇ ਚੜ੍ਹ ਗਏ ਸਨ। ਅਤੇ ਅੱਜ ਦੇ ਜਿਹੜੇ ਸਾਡੇ ਨੌਜਵਾਨ, ਉਹਨਾਂ ਦੇ ਰੋਲ ਮਾਡਲ ਕੁਛ ਗੈਂਗਸਟਰ ਨੇ, ਜੋ ਕਿ ਇੱਕ ਆਈਐਸਆਈ ਦੇ ਜਿਹੜੇ ਹੱਥੋਂ ਵਿਕੇ ਹੋਏ ਲੋਕ ਨੇ, ਕਿਉਂਕਿ ਤੁਸੀਂ ਕੁਝ ਦਿਨ ਪਹਿਲਾਂ ਹੀ ਦੇਖਿਆ ਹੈ ਕਿ ਬੰਗਲਾਦੇਸ਼ ਦੇ ਵਿੱਚ ਜਿਹੜੀ ਇੱਕ ਐਸੀ ਇੱਕ ਘਿਨਾਉਣੀ ਜਿਹੜੀ ਘਟਨਾ ਘਟੀ ਹੈ, ਜਿਸ ਦੇ ਨਾਲ ਪੂਰਾ ਭਾਰਤ ਜਿਹੜਾ ਤਰਾਹ ਤਰਾਹ ਕਰ ਰਹੇ ਨੇ। ਇਸ ਕਰਕੇ ਮੇਰੇ ਨੌਜਵਾਨ ਸਾਥੀਆਂ ਨੂੰ ਅਗਾਹ ਕਰਨਾ ਚਾਹੁੰਦਾ ਕਿ ਭਾਰਤ ਇੱਕ ਸੋਨੇ ਦੀ ਚਿੜੀਆ ਹੈ, ਸਾਨੂੰ ਇਸ ਸੋਨੇ ਦੀ ਚਿੜੀਆ ਨੂੰ ਸਾਂਭ ਕੇ ਰੱਖਣਾ ਚਾਹੀਦਾ।
ਜਿਹੜੇ ਬੰਗਲਾਦੇਸ਼ ਚ ਪਰਿਵਾਰ ਨੇ, ਜਿਹੜੇ ਪਰਿਵਾਰ, ਉਹਨਾਂ ਵਾਸਤੇ ਸਰਕਾਰ ਨੂੰ ਕੀ ਮੰਗ ਕਰ ਰਹੇ ਤੁਸੀਂ?
ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ, ਭਾਰਤ ਸਰਕਾਰ ਉਹਨਾਂ ਦੀ ਜਿਹੜੀ ਆ ਰੱਖ ਰਖਾਵ, ਦੇਖ ਰੇਖ ਦੇ ਲਈ ਪੂਰਨ ਤੌਰ ਤੇ ਜਿਹੜਾ ਵਚਨਬੱਧ ਰਵੇ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਕਰੋੜ ਰੁਪਏ ਜਿਹੜਾ ਉੱਥੇ ਸਰਕਾਰ ਦੇਵੇ।
ਹਾਂਜੀ ਭਾਈ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜੀ ਬਿੱਟੂ, ਸੰਜੇ ਗਾਂਧੀ ਕਲੋਨੀ, ਵਾਰਡ ਨੰਬਰ ਛੇ। ਅੱਜ ਦੀ ਦੇਸ਼ ਦੀ ਆਜ਼ਾਦੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ ਔਰ ਪਰਮਾਤਮਾ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਬਖਸ਼ੇ, ਸਭ ਨੂੰ ਤੰਦਰੁਸਤੀਆਂ ਬਖਸ਼ੇ। ਔਰ ਅੱਜ ਦਾ ਇਹ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਜਿੰਨੇ ਵੀ ਨੌਜਵਾਨ ਹੈ ਕਿ ਜਿੱਦਾਂ ਹੀ ਆਪਣੇ ਦੇਸ਼ ਨੂੰ ਅੰਗਰੇਜ਼ਾਂ ਕੋਲ ਆਜ਼ਾਦ ਕਰਾਇਆ, ਉਸੇ।